हां जी किसान ਵੀਰੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਸਵਾਗਤ ਕਰਦੇ ਆ ਤੁਹਾਡਾ YouTube ਚੈਨਲ ਸਿੰਘ ਡੇਰੀ ਫਾਰਮ ਕਰਮਤਾਰਨ ਦੇ ਵਿੱਚ ਕਿਸਾਨ ਵੀਰੋ ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਅਡਰੈਸ ਸਹੀ ਕਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ ਪਿੰਡ ਦੋਸਤੋ ਵੀਰ ਦਾ ਝਾਮਕੇ ਤਹਿਸੀਲ ਤੇ ਜ਼ਿਲ੍ਹਾ ਸ਼ਰੀ ਤਰਨਤਨ ਸਾਹਿਬ ਨਾਮ ਹੈ ਦੋਸਤੋ ਭਾਜੀ ਉਹਨਾਂ ਦਾ ਪ੍ਰਤਾਪ ਸਿੰਘ ਸ਼ਾਹ ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ ਤਿੰਨਾਂ ਰਗ ਮੱਜਾਂ ਦੇ ਵਿੱਚ ਦਿਖਾਵਾਂਗੇ ਤੇ ਤਿੰਨੇ ਮੱਜਾਂ ਜਿਹੜੀਆਂ ਦੋਸਤੋ ਸੁਨੀਆਂ ਸੁਆਈਆਂ ਹੋਣਗੀਆਂ ਜੀ ਦੁੱਧ ਦੀ ਗੱਲ ਕਰ ਲਈਏ ਦੁੱਧ ਦੋਸਤੋ 7 ਕਿਲੋ ਤੋਂ ਲੈ ਕੇ ਤੇ 8-9 ਲੀਟਰ ਤੱਕ ਦੁੱਧ ਨਾਲ ਥੱਲੇ ਜਿਹੜਾ ਮਜਬੂਤ ਹੋਊਗਾ ਜੀ ਜੇ ਗੱਲ ਕਰੀਏ ਰੇਟ ਦੀ ਦੋਸਤੋ 55 ਹਜ਼ਾਰ ਤੋਂ ਲੈ ਕੇ ਤੇ 62 62 ਹਜ਼ਾਰ ਰੁਪਏ ਤੱਕ ਰੇਟ ਹੋਊਗਾ ਜੀ ਹੈਨਾ ਜੀ ਠੀਕ ਹੈ ਜੀ ਬਾਕੀ ਡਿਟੇਲ ਦੋਸਤੋ ਸਾਰੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਨੂੰ ਸਾਂਝੀ ਕਰਾਂਗੇ ਸੋ ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ ਪਸ਼ੂ ਦੀ ਨਿਰਖ ਪਰਖ ਜਿਹੜ ਆਪਣਾ ਹੱਕ ਸਮਝ ਕੇ ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲੰਬੇੜੀ ਗੱਲ ਨਾ ਹੋਵੇ ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਨਾਲ ਲੱਗਦੇ ਬੈਲ ਬਟਨ ਨੂੰ ਆਲਟ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਆਪ ਤੁਹਾਡੇ ਸਭ ਤੋਂ ਪਹਿਲੇ ਤੁਹਾਡੇ ਤੱਕ ਪਹੁੰਚਦੀ ਰਹੇ ਵੀਡੀਓ ਦੋਸਤੋ ਐਂਡ ਤੱਕ ਜਰੂਰ ਦੇਖਿਓ ਆਪਾਂ ਵੀ ਇੰਨਾ ਗੱਲਬਾਤ ਕਰਕੇ ਡਿਟੇਲ ਸਾਰੀਆਂ ਪਸ਼ਵਾਰੀ ਵੀਰ ਦੇ ਕੋਲੋਂ ਪੁੱਛ ਲੈਣੀ ਹੈ ਹਾਂਜੀ ਬਈ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਜ ਔਰ ਬਾਈ ਠੀਕ ਠਾਕ ਮਰੀਆ ਜੀ ਚੜਦੀ ਕਲਾ ਚ ਚੱਲੀ ਜਾਂਦਾ ਵਜੇ ਕੰਮ ਕਰ ਵਧੀਆ ਬਾਈ ਪਹਿਲਾਂ ਖੈਰਾ ਡੇਰੀ ਫਾਰਮ ਵੇਖਣ ਆਲੇ ਸਾਰੇ ਭੈਣ ਭਰਾਵਾਂ ਨੂੰ ਆਪਣੇ ਸਾਸਰੀ ਕਾਲ ਜੀ ਠੀਕ ਹੈ ਜੀ ਧੰਨਵਾਦ ਜੀ ਇਹੋ ਬੇਨਤੀ ਆ ਹਾਂਜੀ ਤੇ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ ਠੀਕ ਹੈ ਜੀ ਲਾਈਕ ਕਰੋ ਸ਼ੇਅਰ ਕਰੋ ਸ਼ੁਕਰੀਆ ਜੀ ਸ਼ੁਕਰੀਆ ਜੀ ਕੇ ਇਹਨੇ ਵੀ ਚਲੋ ਆਪਣਾ ਮਾ ਲੋ ਭੈਣ ਭਰਾਵਾਂ ਦੇ ਫੋਨ ਮੜੇ ਆਏ ਡੰਗਰ ਲੈਣਾ ਥੋੜਾ ਜਿਆ ਗਹਿਰਾ ਜੜੀ ਪੈ ਗਈ ਥੋੜਾ ਜ ਮਜਬੂਰੀ ਹੀ ਕਰੇ ਭਾਈ ਤੇ ਤਾਂ ਕਰਕੇ ਭਾਜੀ ਹਫਤਾਗ ਦਾ ਦੱਸ ਦੇਣਾ ਬ੍ਰੇਕ ਲਾਉਣੀ ਚਲੋ ਕੋਈ ਗੱਲ ਨਹੀਂ ਫਿਰ ਕੋਈ ਗੱਲ ਨਹੀਂ ਜੀ ਹੁਣ ਆਪਾਂ ਭੈਣ ਭਰਾਵਾਂ ਦੀ ਸੇਵਾ 'ਚ ਆ ਜਰਨੇ ਹੁਣ ਆਪਾਂ ਰੈਗੂਲਰ ਕੋਈ ਗੱਲ ਨਹੀਂ ਤੁਰੇ ਹੁਣ ਠੀਕ ਹੈ ਜੀ ਤੇ ਅੱਜ ਆਪਣੇ ਤੋਂ ਨਾ ਤਿੰਨ ਨਗ ਜੀ ਹਾਂ ਜੀ ਪਹਿਲਾਂ ਐਡਰੈਸ ਦੱਸ ਦਈਏ ਜੀ ਹਾਂ ਜੀ ਐਡਰੈਸ ਪਹਿਲਾਂ ਬੋਲ ਜੀ ਨਾਮ ਪ੍ਰਤਾਪ ਸਿੰਘ ਸ਼ਾਹ ਹਾਂ ਜੀ ਫੋਨ ਨੰਬਰ ਹੈਗਾ ਜੀ 628474127 628474127 ਹਾਂ ਜੀ ਪਿੰਡ ਯਨ ਨਾਗਾ ਜ ਆਪਣੇ ਕੋਲ ਤਾਂ ਕਿੰਨੀ ਮੱਜਾਂ ਜ ਆਪਣੇ ਕੋਲ ਚੰਨੀਆਂ ਬਰੀਡ ਲਈਆਂ ਹਾਂ ਚੰਨੀਆਂ ਜੀ ਵੱਡੀਆਂ ਝੋਟੀਆਂ ਜਿਆਦਾ ਹਾਂ ਹਾਂਜੀ ਹਾਂਜੀ ਬਾਕੀ ਆ ਵੀ ਚਲੋ ਸੁਹਾ ਜਨਾ ਜਨਾ ਆਪਾਂ ਭੈਣ ਭਰਾਵਾਂ ਨੂੰ ਦੱਸ ਦੇਣਾ ਬਾਕੀ ਭੈਣ ਭਰਾਵਾਂ ਦੇ ਗਾੜੀ ਸਾਰਾ ਕੋ ਠੀਕ ਹੈ ਜੀ ਆਪਾਂ ਕਿਸੇ ਗੱਲ ਦੀ ਜਿਰਿਆ ਨਾ ਕੀਤੀ ਤੇ ਨਾ ਆਪਾਂ ਕਰਨੀ ਆ ਠੀਕ ਹੈ ਜੀ ਗਾੜੀ ਆ ਭੈਣ ਭਰਾਵਾਂ ਦਾ ਸਾਰਾ ਠੀਕ ਹੈ ਜੀ ਬਾਕੀ ਉਹ ਮੇਂਦਤੀ ਆ ਵੀ ਇਹ ਸ਼ੁਰੂ ਕਰਨ ਤੋਂ ਪਹਿਲਾਂ ਵੀ ਐਂਡ ਤੇ ਵੀ ਪੀ ਕੋਈ ਵੀ ਡੰਗਰ ਆ ਪਰਿਵਾਰ ਦੇ ਵਿੱਚ ਬੁਖਾਰ ਆ ਕੇ ਫਿਰ ਆਪਾਂ ਨੂੰ ਸਾਈ ਬੈਨਾ ਪਾਉ ਠੀਕ ਹੈ ਘਰੇ ਆ ਕੇ ਤੇ ਆਪਜੀ ਤਸल्ली ਕਰ ਤਸल्ली ਕਰੋ ਆਪਾਂ ਹਾਂ ਠੀਕ ਠੀਕ ਕਿਉਂਕਿ ਬਾਅਦ ਵਿੱਚ ਮੁੜ ਕੇ ਫਿਰ ਲੋਕੀ ਆਉਂਦੇ ਆ ਨਾ ਨਹੀਂ ਕੋਈ ਗੱਲ ਨਹੀਂ ਭਾਈ ਦੱਸਾਂ ਗੱਲ ਕੀ ਆ ਬਗਾਨਾ ਧਾਨ ਫੇਰੇ ਮਾਲ ਆਇਆ ਹੀ ਸਾਰਾ ਘੰਟੇ ਦੇ ਵਿੱਚ ਆਪਾਂ ਇਹਨਾਂ ਨੂੰ ਕੁਝ ਨਹੀਂ ਕਰ ਦੇਣਾ ਹਾਂਜੀ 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 ਦੋ ਚਾਰ ਦਿਨ ਤਾਂ ਡੰਗਰ ਤੁਹਾਨੂੰ ਬੜਾ ਠੀਕ ਦੂਜੇ ਘਰ ਦੇ ਕਰ ਜਾਂਦਾ ਆਹੋ ਜੀ ਇਹ ਤੇ ਗੱਲ ਹੈਗੀ ਹਾਂਜੀ ਹੇਰਵਾ ਜੇ ਪਹੂ ਕਰਦੇ ਨੇ ਬਸ ਚਲੋ ਇਹ ਆ ਵੀ ਜੋ ਚੀਜ਼ ਵੀਡੀਓ ਹੈ ਤੇਰਾ ਇੱਕ ਵੇਖਣ ਦਾ ਜੜੀਆ ਹਾਂਜੀ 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 ਬਾਕੀ ਦਸੀ ਵਰਿਆਮ ਜੀ ਇਹਦੇ ਬਾਰੇ ਸ਼ੁਰੂ ਕਰੀ ਆਪਾਂ ਇਹ ਤੋਂ ਪਹਿਲਾਂ ਮੱਝ ਤੋਂ ਝੋਟੀ ਦਿਓ ਕਿੰਨੇ ਵਾਂ ਸਵੇਰ ਸੁਈ ਜੀ ਇਹ ਭਾਜੀ ਪਹਿਲਾਂ ਸੁਗਾ ਝੋਟੀ ਸੁਈ ਆ ਹਾਂਜੀ ਆ ਲੋ ਜੀ ਭਾਵਾ ਦੇ ਗਾੜੀ ਆ ਲਓ ਜੀ ਚੈੱਕ ਕਰ ਲਓ ਕਿੰਨਾ ਟਾਈਮ ਹੋ ਗਿਆ ਸੁਈ ਨੂੰ ਸੁਈ ਨੂੰ ਭਾਜੀ ਇਹਨੂੰ ਕੋਈ ਸਾਢੇ ਤਿੰਨ ਮਹੀਨੇ ਹੋਏਗੇ ਅੱਛਾ ਜੀ ਸਾਢੇ ਤਿੰਨ ਚਾਰ ਮਹੀਨੇ ਹੋਏ ਜੀ ਚਾਰ ਮਹੀਨੇ ਲੱਗੇ ਬੰਨੇ ਹੈਗੇ ਹਾਂ ਸਾਢੇ ਤਿੰਨ ਤਿੰਨ ਸਾਢੇ ਤਿੰਨ ਤਿੰਨ ਨਾ ਆਖਿਆ ਕੋਈ ਚਾਰ ਲਾਲੇ ਭਾਵੇਂ ਚਾਰ ਲਾਲੇ ਹਾਂਜੀ ਠੀਕ ਹੈ ਤੇ ਉਹਨਾਂ ਦੇ ਕਹਿਣ ਮੁਤਾਬਕ ਗਾਂ ਉਹਨਾਂ ਨਵੀਂ ਕਰਾਈ ਜਿਹੜਾ ਡੇਢ ਮਹੀਨਾ ਆ ਡੇਢ ਮਹੀਨਾ ਆ ਪਰ ਆਪਣੇ ਲੋਕਾਂ ਨੂੰ ਭਰਮ ਕੋਈ ਨਹੀਂ ਨਹੀਂ ਜੀ ਆਪਾਂ ਦੁੱਧ ਦੇ ਹਿਸਾਬ ਨਾਲ ਮੁੱਲ ਕਰ ਠੀਕ ਹੈ ਜੀ ਹਾਂ ਕਿੰਨਾ ਦੁੱਧ ਥੱਲੇ ਦੇ ਦੁੱਧ ਭਾਜੀ 7 ਲੀਟਰ ਆ ਪੱਕਾ ਜੀ ਹਾਂ ਠੀਕ ਹੈ ਜੀ ਉਹ 7 ਲੀਟਰ ਆ ਹਾਂ ਜੀ ਸੀਲਸ ਲਾ ਕੇ ਜੇ ਮਿਲਦੀ ਭਾੜੇ ਤੇ ਬਚਾ ਨਹੀਂ ਹੈਗਾ ਸੂਈ ਨੂੰ ਸਾਢੇ 3-4 ਮਹੀਨੇ ਹੋਏ ਠੀਕ ਹੈ ਜੀ ਬਣੀ ਸਾਰੀ ਨੂੰ ਕੋ ਡੇਢ ਕਿ ਮਹੀਨਾ ਆ ਠੀਕ ਹੈ ਜੀ ਤੇ ਇਹਦਾ ਮੁੱਲ ਕੀ ਕਰਨਾ ਜੀ ਮੁੱਲ ਭਾਜੀ ਇਹਦਾ ਬਿਲਕੁਲ ਜਾਇਜ਼ ਆ ਏਡੀ ਝੋਟੀਆਂ ਆਪਾਂ ਤਾਜੀ ਸੂਈ ਲੈਣ ਜਾਈਏ ਨਾ ਹਾਂ ਜੀ ਤੇ ਮੇਰੇ ਏੜੀ ਦੇ ਨਾਲ ਚਲੋ ਬਾਜ਼ਾਰ ਜਿੱਦਾਂ ਵੀ ਲਾਲੇ ਭੈਣ ਭਰਾ ਹੂੰ 1.5 ਤੋਂ ਤਾਂ ਮਿਲਣੀ ਨਹੀਂ ਲੀਂਦੇ 1.5 ਤੋਂ ਘੱਟ ਨਹੀਂ ਮਿਲ। ਨਹੀਂ ਮਿਲਦੀ ਹਾਂਜੀ ਹਾਂਜੀ। 1:40-45 ਦੀ ਮਿਲਣੀ। ਹਾਂਜੀ ਹਾਂਜੀ ਹਾਂਜੀ। ਤੇ ਜੇ ਝੋਟੀ ਗੱਬਣ ਵਿੱਚ ਨਿਕਲ ਆਵੇ ਤੇ ਅੱਧ ਚ ਆਉਣੀ ਆ। ਅੱਧ ਚ ਆਏ ਨਹੀਂ। 85 90 ਹਜ਼ਾਰ ਦੀ ਲੱਖ ਦੇ ਲਾਗੇ ਜਾਂਦੀ ਆ। ਜਾਂਦੀ ਜਾਂਦੀ। ਪਰ ਆਪਾਂ ਇਹਦਾ ਅੱਜ ਜਿਹੜਾ ਮੋਲ ਆ ਗੱਡੀ ਭੈਣ ਭਰਾ ਦੀ ਕਿਸਮਤ ਆ। ਆਪਾਂ ਮੋਲੇ ਦਾ ਕਰਨਾ ਜੀ ਦੁੱਧ ਵਾਲਾ। ਹਾਂਜੀ। ਆਪਾਂ ਮੋਲ ਕੋਈ 70 ਨਹੀਂ 75 ਨਹੀਂ। ਕੋਈ 60-65 ਨਹੀਂ। ਹਾਂਜੀ। 56 ਹਜ਼ਾਰ ਦੇ ਵਿੱਚ ਪਹੁੰਚ ਕਰਾਂਗੇ 100 ਕਿਲੋਮੀਟਰ ਤੱਕ। ਠੀਕ ਹੈ। ਜੇ ਗੱਡੀ ਆਪਦੀ ਲਿਆਵੇ ਤਾਂ 53 ਹਜ਼ਾਰ ਦੇ। ਠੀਕ ਹੈ ਜੀ ਹਾਂਜੀ 56000 ਦੇ ਵਿੱਚ 100 ਕਿਲੋਮੀਟਰ ਤੱਕ ਦੀ ਪਹੁੰਚ ਐ ਛੋਟੀ ਜੀ ਹਾਂਜੀ ਠੀਕ ਹੈ ਜੇ ਕੋਈ ਗੱਡੀ ਆਰਦੀ ਲਿਆਵੇ ਤਾਂ 53000 53000 ਆਪਾਂ ਛੋੜੇ ਜੋੜੇ ਭਾ ਕਰਨੇ ਆ ਜੀ ਇਹਦਾ ਮਾਲ ਇਹ ਗੱਲ ਹੈਗੀ ਜੇ ਮੰਨ ਲਓ ਆਪਾਂ ਭਾਜੀ ਵੀਡੀਓ ਬਣਨੇ ਰੋਜ਼ ਹਾਂ ਅੰਸਰ ਕੱਟੀਆਂ ਜਾਂਦੀ ਹੈ ਨਾ ਤੇ 45000 ਤੋਂ ਘੱਟ ਨਹੀਂ ਮਿਲਦੀ 40 45000 ਤੋਂ ਕੱਟ ਅੰਸਰ ਕੱਟੀ ਨਹੀਂ ਮਿਲਦੀ ਨਹੀਂ ਮਿਲਿਆ ਅੱਗੇ ਸੋਚਨੇ ਮੈਂ ਵੀ ਮੋਲਿਸ਼ ਇਹ ਭਾਜੀ ਗੱਲ ਇਹ ਆ ਜੇ ਕੋਈ ਭੈਣ ਭਰਾ ਅਗਲੇ ਜਿਹੜੀ ਗਾੜੀ ਕਿਸਮਤ ਆ ਜੇ ਕੋਈ ਬਣਾਲੇ ਤੇ ਡਾਂਗ ਨੂੰ ਸੋਨਾ ਲਾਉਣ ਵਾਲੀ ਗੱਲ ਜੀ ਇਹ ਗ ਆਪਾਂ ਆਨਸਰ ਕੱਟੀ ਦੇ ਮੁੱਲ ਤੇ ਦੇਤੀ ਅਗਲੇ ਠੀਕ ਹੈ ਜੀ ਲਓ ਜੀ ਦੋਸਤੋ ਮੁੱਲ ਬਿਲਕੁਲ ਨੋਰਮਲ ਜਦੀ ਝੋਟੀ ਦਾ ਕੱਦ ਕਾਠਾ ਵਜ਼ਨ موجوده ਚੈੱਕ ਕਰ ਲਿਓ ਬਾਕੀ ਠੰਡੀ ਠੀਲ ਹੈ ਜੀ ਮੈਂ ਤੁਹਾਨੂੰ ਤੋੜ ਕੇ ਵਿਖਾਉਣਾ ਜੇ ਨਹੀਂ ਵੀ ਬਗਾਨੇ ਘਰ ਆਈ ਜਾਂਦੇ ਮੰਨ ਲਓ ਇਹਨੇ ਆਣਾ ਤਲਿਹਾਰਾ ਪਾਇਆ ਹੈ ਉਹਨਾਂ ਹਾਂਜੀ ਘਰ ਵਾਲਿਆਂ ਦਾ ਨਾਸਾ ਨਾ ਤਾਂ ਕਰਕੇ ਖੁਬਿਆ ਠੀਕ ਹੈ ਜੀ ਤੇ ਮੈਂ ਐਵੇਂ ਰਸੀ ਗਲਚ ਪਾਤੀ ਆ ਠੀਕ ਹੈ ਜੀ ਲਓ ਜੀ ਦੋਸਤੋ ਜਿਹੜੇ ਵੀਰ ਨੇ ਸਾਂਭੀ ਚੰਗੇ ਸ਼ੌਂਕ ਨਾਲ ਸਾਂਭੀ ਨੇ ਸਾਂਭੀ ਐ ਮਾਰਨਾਂ ਨਾਲ ਖੁੱਲਾ ਹੀ ਰਹਿੰਦਾ ਜ਼ਿਆਦਾਤਰ ਠੀਕ ਹੈ ਚਾਹ ਲੋ ਕਰੋ ਚੈੱਕ ਜੀ ਉਹਨਾਂ ਪਾਣੀ ਦੇ ਦੇ ਲੋਕ ਆ ਜਾ ਫੇਸ ਕੁਆਲਟੀ ਵਿਖਾਈ ਹੈ ਜੀ ਆ ਦੋਸਤੋ ਤੁਸੀਂ ਜੀ ਚੈੱਕ ਕਰੋ ਯਾਹ ਬਿਲਕੁਲ ਤਾਜ਼ਾ ਨਹੀਂ ਜਿੱਦਾਂ ਪਾ ਦਿੱਤੇ ਹਾਂ ਜੀ ਕਰੋ ਚੈੱਕ ਬਿਲਕੁਲ ਰਿੰਗ ਸਿੰਘ ਨਹੀਂ ਕਰੇਗਾ ਲਓ ਕਰੋ ਚੈਨ ਮੂੰਹ ਨਹੀਂ ਫੜ ਕੇ ਵੇਖਿਆ ਮੂੰਹ ਦੀ ਕੁਲੀ ਹੈ ਇਹ ਠੀਕ ਹੈ ਲਓ ਜੀ ਕਰੋ ਚੈੱਕ ਜਵਾਨ ਹੈ ਜਿੱਗੀ ਹਾਂਜੀ ਸ਼ਿੱਗੀ ਸ਼ਿੱਗੀ ਠੀਕ ਹੈ ਲੋ ਦੋਸੂਆ ਪਹਿਲਾ ਸੂਈ ਨੂੰ ਕੋਈ 4 ਮਹੀਨੇ ਦਾ ਟਾਈਮ ਲਾ ਲੇ 7 ਕਿਲੇ ਦੁੱਧ ਪੱਕਾ ਤਿਆਰ ਤੇ ਗਾੜੀ ਦੋਸਤੋ ਟੀਕਾ ਲੱਗੇ ਨੂੰ 1.5 ਮਹੀਨਾ ਹੋ ਗਿਆ ਜੇ ਦੀ ਕੱਦ ਕਾਠ ਪਿੱਠ ਪੋੜ ਦੀ ਗਲਾਈ ਹਰ ਇੱਕ ਚੀਜ਼ ਚੈੱਕ ਆਪਾਂ ਦੁੱਧ ਦੇ ਹਿਸਾਬ ਨਾਲ ਮੁੱਲ ਕਰਤਾ ਗਾੜੀ ਅਗਲੇ ਦੀ ਕਿਸਮਤ ਆਈ ਮੁੱਲ ਦੋਸਤੋ ਲਾ ਵੀਰ ਨੇ ਕੀਤਾ ਜੇ ਬਿਲਕੁਲ ਫੰਡਰਾ ਮੱਝਾਂ ਵਾਲਾ ਕੀਤਾ ਲੋਖਰੋ ਚੱਕ ਜੀ ਆਹ ਦੇਖੋ ਵੀ ਭਾਈ ਮੈਂ ਇਹ ਨਹੀਂ ਹਾਂ ਜੱਦਾ ਮਰਜੀ ਜਿੱਥੇ ਮਰਜੀ ਖਲਾਸ ਦੋ ਲਾ ਦੱਕਿਓ ਜੀ ਮਰਜੀ ਮੈਂ ਇਹ ਕਿ ਇਹਦੀ ਕਿਹੜੀ ਇਹ ਖਲਣੇ ਦੀ ਆਈ ਇਹ ਚੀਜ਼ਾਂ ਜਿਹੜੀਆਂ ਜੇ ਖਾਣ ਦਾ ਨਹੀਂ ਚੰਗੀ ਹੋਏ ਤਾਂ ਫੇਰ ਹੀ ਨਹੀਂ ਤੇ ਡ ਮਗਰ ਉਹ ਇਹ ਪਟੀ ਜਾਂਦੇ ਲੋ ਜੀ ਚੈੱਕ ਕਰੋ ਜੀ ਦੋਸਤੋ ਮੈਂ ਤੁਹਾਨੂੰ ਸਾਰੇ ਪਾਸੇ ਲੈ ਕੇ ਵਿਖਾ ਦਿੰਦਾ ਇਹ ਤਾਂ ਭਾਜੀ ਜਿਹੜਾ ਲੈ ਲਊ ਨਾ ਜਿਹੜਾ ਚਲੋ ਬਣਾ ਲੂਗਾ ਉਹਨੂੰ ਇਹਦੇ ਵਿੱਚ ਕੋਈ ਘਾਟਾ ਨਹੀਂ ਹੈ ਮੇਲਾ ਲੁੱਟਣ ਵਾਲੀ ਗੱਲ ਆ ਮੈਨਾਂ ਕੋਈ ਘਾਟਾ ਨਹੀਂ ਇੱਕ ਬੰਨੇ ਪਹਿਲੀ ਠੇਕੇ ਤੇ ਲਈ ਉਹਨਾਂ ਕਿਲਾ ਹਾਂਜੀ ਉਹਨੇ ਨਹੀਂ ਉਹਨਾਂ ਵਧਣਾ ਜਿੰਨਾ ਇਹਨੇ ਵਧਣਾ ਇਹਨੇ ਵਧਣਾ ਹਾਂਜੀ ਠੀਕ ਹੈ ਜੀ ਲੋ ਜੀ ਦੋਸਤੋ 56000 ਰੁਪਏ ਦੇ ਵਿੱਚ 100 ਕਿਲੋਮੀਟਰ ਤੱਕ ਦੀ ਪਹੁੰਚ ਝੋਟੀ ਨਾਲ 7 ਕਿਲੋ ਦੁੱਧ ਤੇ 1 ਘਿਹੜ ਮਹੀਨੇ ਦੀ ਗੱਬਣ ਮੈਨਾਂ ਕੋਈ ਗੱਲ ਨਹੀਂ ਜੇ ਆਪਾਂ ਹਾਜੇ ਹੀ ਦਾਦਨ ਲੇਟ ਭਰੀ ਜਾਂਣਾ ਤੇ ਆਪਾਂ ਉਹਨੇ ਆਪ ਕਫਰਾ ਕਰ ਰਹੀ ਹੈ ਜੈਜ ਕਰ ਦੇਣੇ ਆ ਬਿਲਕੁਲ ਠੀਕ ਹੈ ਭੈਣ ਭਰਾ ਜਿਹੜਾ ਲੈਣ ਵਾਲਾ ਉਹਨੂੰ ਐ ਜਿਹੜਾ ਇਹ ਨਾ ਹੋਵੇ ਵੀ ਆਪਾਂ ਕੋਈ ਜ਼ਿਆਦਾ ਮੰਗਿਆ ਠੀਕ ਹੈ ਜੀ ਆਓ ਜੀ ਦੋ ਨੰਬਰ ਤੇ ਇਹ ਭਾਜੀ ਸੂਈ ਜੇ ਸਾਢੇ ਤਿੰਨ ਮਹੀਨੇ ਅੱਛਾ ਜੀ ਸਾਢੇ ਤਿੰਨਾਂ ਦੀ ਕੋ ਚਾਹੁੰਦੀ ਲਾੜੇ ਭਾਵੇਂ ਹਾਂਜੀ ਹਾਂਜੀ ਸੂਆ ਭਾਜੀ ਪੱਕਾ ਜਿਹੜਾ ਹਾਂ ਉਹਨਾਂ ਦੇ ਕਹਿਣ ਮੁਤਾਬਕ ਆਲਾ ਚਲੋ ਹੰਦਾ ਹੀ ਆ ਘਰ ਆਲਾ ਆਪਾਂ ਨਹੀਂ ਆਂਦੇ ਸੂਆ ਤਿੱਜਾ ਜੇ ਪੱਕਾ ਤਿੱਜਾ ਸੂਆ ਸੂਈ ਹੈ ਹਾਂਜੀ ਇਹਨੂੰ ਟੀਕਾ ਲੱਗਾ ਇਨੂੰ ਭਾਜੀ ਟੀਕਾ ਲੱਗੇ ਨੂੰ ਹੋ ਗਿਆ ਜੀ ਮੇਰਾ ਖਿਆਲ 1 ਮਹੀਨਾ ਉਹਨਾਂ ਇੱਕ ਮਹੀਨਾ ਹੋ ਗਿਆ ਹਣੇ ਇੱਕ ਮਹੀਨਾ ਘਰਦਿਆਂ ਦੇ ਕਹਿਣ ਮੁਤਾਬਕ ਹਾਂਜੀ ਹਾਂ ਠੀਕ ਹੈ ਜੀ ਦੁੱਧ ਕਿੰਨਾ ਅੱਗੇ 3 ਮਹੀਨੇ ਬਣੀ ਨੂੰ ਇਹ ਆ ਹੂੰ ਤੇ ਸੂਈ ਨੂੰ ਹਾਂ ਸਾਢੇ 3 ਮਹੀਨੇ ਹੋਏ ਆ ਸੂਈ ਨੂੰ ਹਾਂਜੀ ਮਹੀਨਾ ਹੋ ਗਿਆ ਟੀਕਾ ਦਾ ਮਹੀਨਾ ਹੋਇਆ ਟੀਕਾ ਭਰੇ ਹਾਂਜੀ ਹਾਂਜੀ ਹਾਂ ਤੇ ਦੁੱਧ ਕਿੰਨਾ ਜੀ ਤਿਆਰ ਦੁੱਧ ਭਾਜੀ ਇਹ ਥੱਲੇ ਦਿਖਾਵੇ ਤੋਂ ਤੇ ਭਾਵੇਂ ਆਪਾਂ 9 ਦਾ ਕੀ ਜੀ ਹਾਂ ਦੁੱਧ ਜਿਹੜਾ ਪੱਕਾ ਨਾ 8 ਲੀਟਰ ਲਾ ਲੈ 8 ਲੀਟਰ ਦੁੱਧ 8 ਲੀਟਰ ਕਰਕੇ ਕੋ ਸੌਦਾ ਕਰ ਲੈ ਬਾਕੀ ਗੱਲ ਏ ਸਾਂ ਮਾਲ ਨਾ ਸਵੇਰੇ ਲੇਟ ਚੋ ਕੇ ਲਿਆਂਦਾ ਆਪਾਂ ਹਾਂਜੀ ਹਾਂਜੀ 9:00 ਵਜੇ ਇਹਨਾਂ ਕੋ ਆਕੇ ਵੀ ਦਿਖਾਵਾ ਨਹੀਂ ਹੈਗਾ ਆਪਾਂ ਤਾਂ ਟਾਈਮ ਤੇ ਹੀ ਕੋ ਕਰ ਲਿਆਗੇ ਟਾਈਮ ਤੇ ਆ ਕੇ ਵੇਖੀਂ ਜੀ ਬਸ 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 ਝੂ ਕੇ ਵੇਖ ਇਹਦਾ ਮੁੱਲ ਕੀ ਕਰਨਾ ਸੀ ਇਹਦਾ ਮੁੱਲ ਭਾਜੀ ਕਰ ਲਈਏ 75 ਕ ਕਰੋ ਜੀ 75 ਹਾਂਜੀ 75 ਕਰ ਲਓ ਨਹੀਂ ਅਰੇ ਇਹ ਤਾਂ ਆਪਾਂ ਇਹਦਾ ਵੀ ਛੋਟਾ ਹੀ ਕਰ ਬਿਲਕੁਲ ਜਾਇਜ਼ ਆਪਾਂ ਕਰ ਰਹੇ ਹਾਂ ਜੀ ਰੇਟ ਆਪਾਂ ਇਹਦਾ ਰੇਟ ਭਾਜੀ ਕਰਾਂਗੇ 65000 ਦੇ ਵਿੱਚ ਪਹੁੰਚ ਹਾਂਜੀ ਜੇ ਗੱਡੀ ਆਪਦੀ ਲੈਵੇ 62000 ਠੀਕ ਹੈ ਜੀ ਹਾਂਜੀ 65 ਤੋਂ ਕੋਈ ਗਜੈਸ ਹੈਗੀ ਜੀ ਹਾਂਜੀ ਹੈਗੀ ਕਿ ਜੈਸ ਕੋਈ ਨਹੀਂ ਆਪਾਂ ਬਿਲਕੁਲ ਹੀ ਜੀ ਜਿਆਦਾ ਨਹੀਂ ਤਾਂ 7-8000 ਦੀ ਕੱਟੀ ਜਾਵਾਂਗੇ ਅੱਛਾ ਇਹਦੇ ਮਗਰ ਕੱਟੀ ਗਈ ਕੱਟੀ ਗਈ ਕੱਟੀ ਆਪਾਂ ਕੱਟੀ ਤੇ ਲੈਣਾ ਪੜੀਆ ਨੂੰ ਤੂੰ ਹੁੰਦਾ ਹੀ ਆਵੇ ਆਹ ਲੋ ਜੀ ਤੁਹਾਨੂੰ ਕੱਟੀ ਦੇ ਪਹਿਲੋਂ ਖਰਦ ਦੇ ਮੱਝ ਨੂੰ ਆਹ ਲੋ ਕਰੋ ਚੈੱਕ 8 ਕਿਲੋ ਦੁੱਧ 8 ਕਿਲੋ ਦੱਸਿਆ ਦੁੱਧ ਹਾਂਜੀ 8 ਕਿਲੋ ਨੈਟ ਜੀ 8 ਕਿਲੋ ਦੁੱਧ ਪਿਆਰ ਪੱਕਾ ਤੇ ਬੱਚਾ ਦੋਸਤੋ ਆ ਮਗਰ ਕੱਟੀ ਦੇ ਕਰੋ ਚੱਕ ਜੀ ਦੋ ਮੱਝਾਂ ਤੁਹਾਨੂੰ ਲੱਗੀਆਂ ਸਾਡੇ ਦੇ ਨਾਮ ਹੀ ਨਹੀਂ ਸੁਈਏ ਤੇ ਮਹੀਨੇ ਦੀ ਬਣੀ ਲੋ ਜੀ ਆ ਕਰੋ ਚੱਕ ਨਾਲ ਉਹ ਨਹੀਂ ਹੁੰਦਾ ਦਾ ਦਿਖਾਵਾ ਆਪਾਂ ਮੈਨੂੰ ਪੱਕਾ ਇਹ ਲੋਹੇਰਗਾ 8 ਵਾਲੇ ਠੀਕ ਹੈ ਜੀ 8 ਕਿਲੋ ਦੁੱਧ ਦੋਸਤੋ ਪੱਕਾ ਪਿਆਰ ਮਗਰ ਕੱਟੀ ਸੁਆ ਤੀਜਾ ਸੁਈਏ ਇਹ ਗਾ ਇਹ ਫਿਰ ਗਾਂ ਵੀਰੇ ਚੌਥੇ ਸੁਈਏ ਤੇ ਚੌਥੇ ਦੀ ਬਣੀ ਹੈ ਜੀ ਠੀਕ ਹੈ ਜੀ ਪਰ ਦੋ ਇਹ ਖਾਵਾ ਨਹੀਂ ਕਰਦੀ ਨਾ ਇਹਨੂੰ ਭਾਵੇਂ ਦੁੱਧ ਆਖੀ ਜਾਂਦੇ ਚਲੋ ਆਪਾਂ ਗੱਲ ਉਹ ਦੱਸਣੀ ਜਿਹੜੀ ਹੈ ਆ 65000 ਰੁਪਏ ਦੇ ਵਿੱਚ ਵੀਰ ਪਹੁੰਚ ਪਹੁੰਚ ਜੀ ਜੇ ਗੱਡੀ ਆਪਦੀ ਲਿਆਵੇ 62000 ਦੀ 3000 ਕਰਾ ਦੇ 65000 ਰੁਪਏ ਦੇ ਵਿੱਚ 100 ਕਿਲੋਮੀਟਰ ਤੱਕ ਦੀ ਪਹੁੰਚ ਜਿਹੜਾ ਵੀ ਵੀਰ ਗੱਡੀ ਆਪਦੀ ਲਾਉ ਫਿਰ 62000 ਮੈਂ ਨਾ ਵਿਰਲ ਤੇ ਏਡੇ ਆ ਜੀ ਚੜਾ ਕਨਾ ਕਨਾ ਬਾਹਰ ਕਰ ਆ ਲੋ ਜੀ ਕਰੋ ਚੈੱਕ ਇਹਦੀ ਫੇਸ ਕੁਆਲਟੀ डक ਵੀਰ ਮੜੀ ਜੀ ਸੀ ਵੀ ਕਿਰੇ ਕਿਰੇ ਵਖਾ ਦੀ ਇੱਕ ਸਾਰੇ ਪਾਸੇ ਲਾਓ ਜੀ ਕਰੋ ਚੈੱਕ ਦੋਸਤੋ ਮੈਂ ਦਾ ਕਾਡ ਕਰ ਚੈੱਕ ਕਰ ਲਓ ਸੁਭਾ ਤੇਜਾ ਸੁਈ ਜੇ ਚੌਥੀ ਅਸੇ ਗਾਂ ਗੱਬਣ ਤੇ ਜੇ ਦੋਸਤੋ ਇਸ ਹਿਸਾਬ ਦਾ ਹੀ ਇਹ ਤੇ ਕੋਈ ਵੀਰ ਭਾਂ ਦਜਾ ਸੁਆ ਕਹਿ ਕੇ ਵੀ ਵੇਚ ਲੇ ਲਓ ਜੀ ਨਹੀਂ ਜੀ ਆਪਾਂ ਗੱਲ ਉਹ ਦੱਸਣੀ ਜਿਹੜੀ ਹੈਗੀ ਆ ਜਿਹੜੀ ਹੈਗੀ ਜੀ ਠੀਕ ਹੈ ਮੈਂ ਨਹੀਂ ਮੈਂ ਗਲਤ ਗੱਲ ਕੀਤੀ ਠੀਕ ਹੈ ਜੀ ਹਾਂ ਜੀ ਭਾਜੀ ਮਾਰ ਡੰਗਰ ਰੱਖਿਆ ਸਾਰੇ ਪਤਾ ਹੀ ਹੁੰਦਾ ਵਾ ਹਾਂ ਜੀ ਹਾਂ ਜੀ ਹਾਂ ਜੀ ਇਹ ਤਾਂ ਗੱਲ ਹੈਗੀ 50000 ਦੇ ਵਿੱਚ ਜੀ ਪਹੁੰਚ 65000 ਚ ਪਹੁੰਚ ਗੱਡੀ ਆਪਦੀ 100 ਕਿਲੋਮੀਟਰ ਤੱਕ ਦੀ ਹਾਂ ਜੀ ਇਹ ਤੋਂ ਅੱਗੇ ਵੀਰ 3 ਨੰਬਰ ਲਓ ਇਹ ਦੋਸਤ ਕਰੋ ਚੱਕੇ ਇਹ ਭਾਜੀ ਸੁਆ ਉਹਨਾਂ ਨੇ ਕਹਿਣ ਮੁਤਾਬਕ ਉਹਨਾਂ ਪਹਿਲਾਂ ਆ ਕੇ ਆ ਅਛਾ ਜੀ ਕੋਈ ਭਵੇਂ ਭੈਣ ਭਰਾ ਦਜਾਲ ਆਲੇ ਤੇ ਜਾਲ ਆਲੇ ਭਵੇਂ ਚੌਥਾ ਲਾਲੇ ਭਵੇਂ ਦਾਹਵਾਨ ਉਹ ਉਹਨਾਂ ਦੇ ਡਿਪੈਂਡ ਪਾਣੀ ਦੀ ਇਹ ਗੱਲ ਜਿਹੜਿਆ ਗਾ ਅਗਲੇ ਆਨੇ ਗਾੜੀ ਆ ਭੈਣ ਭਰਾ ਠੀਕ ਹੈ ਜੀ ਮੈਂ ਕਿ ਇਹ ਤੁਹਾਨੂੰ ਪਤਾ ਜਿਹੜਾ ਬੰਦਾ ਬੰਦਾ ਇੱਕ ਹੋਵੇ ਭਵੇਂ ਡੰਗ ਰਿਆ ਜਿਹਦੀ ਉਮਰ ਵੱਧ ਪਤਾ ਲੱਗ ਹੀ ਜਾਂਦਾ ਮੈਨੂੰ ਲੱਗ ਹੀ ਜਾਂਦਾ ਹਾਂ ਜੀ ਕਿਉਂਕਿ ਹੁਣ ਵੇਖੋ ਆ ਮੱਝ ਨਾਲ ਬੰਦੀ ਇਹ ਬਿਲਕੁਲ ਦੀ ਜਜਮੈਂਟ ਨਹੀਂ ਕਰਨੀ ਹਾਂਜੀ ਹਾਂਜੀ ਤੇ ਇਹਦੇ ਨਾਲ ਚਲੋ ਵੀਰਾਂ ਨੇ ਆਪੇ ਡਿਪੈਂਡ ਕਰ ਲਈ ਨਹੀਂ ਨਹੀਂ ਜੀ ਉਹ ਨਹੀਂ ਗੱਲ ਉਹ ਪਤਾ ਲੱਗ ਜੀ ਤੇ ਉਹਨੂੰ ਸੁਈ ਨਹੀਂ ਕਿ ਨਾਟਾਮ ਹੋ ਗਈ ਜੀ ਇਨੂੰ ਵੀ ਭਾਜੀ ਸੂਈ ਨੂੰ ਇੰਨੇ ਤਿੰਨ ਕ ਮਹੀਨੇ ਹੋਏ ਨੇ ਤਿੰਨ ਕ ਮਹੀਨੇ ਦਾ ਤਿੰਨ ਮਹੀਨੇ ਹੋਏ ਆ ਤੇ ਬਣੀ ਸਾਰੀ ਨੂੰ ਮਹੀਨਾ ਆ ਅੱਛਾ ਜੀ ਇਹ ਨਾ ਇਹਦੀ ਸਕਿਨ ਤਾਂ ਥੋੜੀ ਚਿੱਟੀ ਹੈ ਨਾ ਅੰਦਰ ਵੱਜੀ ਸੀ ਅੰਦਰ ਵੱਜੀ ਰਹੀ ਗਾ ਨਾ ਤਾਂ ਉਹਨਾਂ ਸੈਟ ਹੀ ਵੀਰ ਦਾ ਠੀਕ ਹੈ ਜੀ ਤੇ ਮਾਲ ਅੰਦਰ ਹੀ ਰਹਿੰਦਾ ਓ ਠੀਕ ਹੈ ਜੀ ਹਾਂਜੀ ਹਾਂਜੀ ਬਾਕੀ ਕੋਈ ਗੱਲ ਨਹੀਂ ਸਕਿਨ ਤੇ ਕੋਈ ਪ੍ਰੋਬਲਮ ਨਹੀਂ ਵੀ ਹੈਗੀ ਨਹੀਂ ਨਹੀਂ ਜੀ ਕੋਈ ਗੱਲ ਨਹੀਂ ਉਹਨਾਂ ਦੁੱਧ ਤਿਆਰ ਕਾਲੀ ਝੋਟੀ ਸਾਰੀ ਦੁੱਧ ਭਾਜੀ 8 ਲੀਟਰ ਇਹਦੇ ਤੋਂ ਪੱਕਾ ਤਿਆਰ ਹਾਂ ਮਿਲਦੀ ਪਹਾੜੇ ਦੇ ਦੋਵੇਂ ਟਾਈਮ ਹਾਂ ਪੀਤੇ ਹੀ ਠੀਕ ਹੈ ਜੀ ਕੋਈ ਪਹਾੜਾ ਵੀ ਨਹੀਂ ਜਾਂਦਾ ਇਹਦਾ ਮੁੱਲ ਇਹ ਇਹਦਾ ਚਲੋ ਬੱਚਾ ਹੁੰਦਾ ਫਿਰ ਤੇ ਝੋਟੀ 80-85 ਹਜ਼ਾਰ ਦੀ ਹੂੰ ਤੇ ਆਪਾਂ ਇਹਦਾ ਮੁੱਲ ਕੋਈ ਜ਼ਿਆਦਾ ਨਹੀਂ ਕਰਨਾ ਹੈ ਜੀ 60 ਹਜ਼ਾਰ ਦੇ ਵਿੱਚ ਪਹੁੰਚ ਕਰਨਾ 60 ਹਜ਼ਾਰ ਦੇ ਵਿੱਚ ਜੇ ਗੱਡੀ ਆਪਦੀ ਕੋਈ ਲਿਆ ਹੋਵੇ 57 ਹਜ਼ਾਰ ਹਾਂਜੀ ਲਓ ਜੀ ਦੋਸਤੋ 60 ਹਜ਼ਾਰ ਰੁਪਏ ਦੇ ਵਿੱਚ ਪਹੁੰਚ 100 ਕਿਲੋਮੀਟਰ ਦਾ ਇਹਦੇ ਭਾਜੀ ਆਣ ਲੇਟ ਰੂਟ ਚੋਂ ਕੇ ਲੈਂਦੀ ਹੈ ਨਾ ਮੱਝ ਹਾਂਜੀ ਟਾਈਮ ਤੇ ਮੈਂ ਬਣਦੀ ਆ ਵੀ ਜਦੋਂ ਘਮਿਆਰਦੀਏ ਤਾਂ 10 ਦਿਨਾਂ ਦੀ ਸੂਈ ਆ ਸੱਜਰ ਸੂਈਆਂ ਕਰ ਮਚਰਗਾ ਫਿਰ ਕੁਆਲਟੀ ਜਿਹੜੀ ਪਿਆਰ ਕੀਤੀ ਹੈ ਨੇ ਹਾਂਜੀ ਅੱਜ ਇਹ ਦੋਸਤੋ ਜਿਹੜਾ ਵੀਡੀਓ ਬਣਾਉਂਦਾ ਟਾਈਮ ਕੋਈ ਦੁਪਹਿਰ ਦਾ ਉਹ ਤੁਹਾਡਾ ਵੀਡੀਓ ਨਾਲ ਤਾਂ ਸਵੇਰੇ ਬਣਾਉਣੀ ਸੀ ਆਪਾਂ ਹਾਂਜੀ ਮਾਲ ਡੰਗਰ ਲੈ ਡੰਗਰ ਤਿੰਨ ਚਾਰ ਹੋਰ ਠੀਕ ਹੈ ਜੀ ਤੇ ਭੈਣ ਭਰਾਵਾਂ ਦੇ ਫੋਨ ਵੜੇ ਆਉਂਦਾ ਤੇ ਮੈਂ ਕਿਹਾ ਚਲੋ ਫੇਰ ਕਰ ਲਾਂਗੇ ਠੀਕ ਹੈ ਜੀ ਆਹ ਸਵੇਰ ਪਰਤੋਂ ਚੌਰ ਬਣਾ ਲਾਂਗੇ ਆਹ ਲੋ ਜੀ ਮੈਂ ਚਲੋ ਘਰ ਘਾਟ ਮੈਂ ਦਾ ਚੈੱਕ ਕਰ ਲਿਆ ਭੈਣ ਭਰਾ ਦੇ ਦੇਖ ਲੂਗਾ ਚਲੋ ਫੇਰ ਸਵੇਰ ਦੋਸਤੋ ਤੁਸੀਂ ਆਪ ਜਾਣਕਾਰ ਜੀ ਭਾਈ ਉਹਨਾਂ ਨੇ ਕਹਿਣ ਮੁਤਾਬਕ ਉਹਨਾਂ ਦੂਜਾ ਆਖਿਆ ਕੋਈ ਭਵੇਂ ਆਪਣਾ ਆਪਣਾ ਦੇ ਗਾੜੀ ਆ ਠੀਕ ਹੈ ਜੀ ਦਜਾਲ ਵਾਲੇ ਤੇ ਜਾਲ ਵਾਲੇ ਪਾਵਾ ਆਪਾਂ ਕੋਈ ਠੀਕ ਹੈ ਜੀ ਗਾੜੀ ਥਾਰੇ ਕੋ ਲਓ ਜੀ ਇਹਦੀ ਕੀਮਤ ਹੈ ਜਰ ਸੀਗੀ 60000 ਰੁਪਏ ਜੀ ਇਹ ਭਾਈ 60000 ਦੇ ਵਿੱਚ ਪਾਉਂਦੇ ਆ ਗਾੜੀ ਆ ਆਪੀ ਲੈਵੇ 57000 ਤੱਕ ਦੀ ਪਹੁੰਚ ਤੇ ਸਵੇਰ ਤੋਂ ਆਪਣਾ ਦੁੱਧ ਦੋਸਤੋ 8 ਕਿਲੋ ਤੁਹਾਨੂੰ ਮਿਲ ਜਾਣਾ ਜੀ 1 ਮਹੀਨਾ ਟਿਕਾ ਲੱਗੇ ਲੋ ਗਿਆ 3 ਮਹੀਨੇ ਦਾ ਟਾਈਮ ਇਹਨੂੰ ਸੂਈ ਨੂੰ ਹਟਾ ਜੀ ਲਓ ਜੀ ਚੈੱਕ ਕਰ ਲੋ ਅੱਜ ਮੱਝਾਂ ਦੋਸਤੋ ਤਿੰਨ ਵਿਖਾਈਆਂ ਤੇ ਤਿੰਨੇ ਮੱਝਾਂ ਦੋਸਤੋ ਚੋਟੀ ਦੀਆਂ ਕੁਆਲਿਟੀ ਦੀਆਂ ਪੂਰੀਆਂ ਲਓ ਜੀ ਚੈੱਕ ਕਰੋ ਕਿੰਨੇ ਨਗ ਸੂਏ ਸਵਾਏ ਇੱਕ ਮਾਝ ਦੇ ਮਗਰ ਬੱਚਾ ਜਿਹੜਾ ਕੱਟੀ ਹੈ ਤੇ ਦੋ ਮੱਝਾਂ ਜਿਹੜੀਆਂ ਪਹਾੜੇ ਤੇ ਮਿਲਦੀਆਂ ਵਾ ਡਿਟੇਲ ਪ੍ਰੋਪਰ ਸਾਰੀ ਵੀਰ ਨੇ ਤੁਹਾਨੂੰ ਦੱਸ ਦਈਏ ਮੇਰੇ ਵੀਰ ਵੀਡੀਓ ਇਹ ਕਰਾਂ ਚੰਗੀ ਤਰ੍ਹਾਂ ਧਿਆਨ ਨਾਲ ਸੁਣ ਕੇ ਵੇਖ ਕੇ ਪਰਿਵਾਰ ਚ ਬਹਿ ਕੇ ਫੇਰ ਆਪਣੀ ਤਸੰਦੀ ਕਰਕੇ ਫੇਰ ਸਾਈਪਾਇਆ ਕਰੋ ਤੇ ਕੋਸ਼ਿਸ਼ ਕਰਿਆ ਕਰੋ ਇੱਕ ਟਾਈਮ ਪਹੁੰਚ ਕੇ ਵੀਡੀਓ ਪਸੂ ਚੋਂ ਦੀ ਬਾਕੀ ਦੋਸਤੋ ਸੂਏ ਸਵਾਏ ਪਹੋਂ ਨੂੰ ਮੈਂ ਫੇਰ ਬੇਨਤੀ ਕਰਦਾ ਇੱਕ ਟਾਈਮ ਦੋ ਟਾਈਮ ਚੋ ਲੋ ਨਹੀਂ ਪਹੁੰਚ ਸਕਦੇ ਤੇ ਬੇਸ਼ੱਕ ਵੀਡੀਓ ਕਾਲ ਤੇ ਚਵਾਈ ਇੱਕ ਟਾਈਮ ਕਰਵਾ ਸਕਦੇ ਜੀ ਐਡਰੈਸ ਇੱਕ ਰੀਵੀਰ ਦਾ ਫੇਰ ਬੋਲ ਦੇਣਾ ਪਿੰਡ ਝਾਮਕੇ ਤ ਨਾਮ ਆਪੋ ਪਾਜੀ ਦਾ ਪ੍ਰਤਾਪ ਸਿੰਘ ਸ਼ਾਹ ਫੋਨ ਨੰਬਰ ਵੀ ਜੀ ਇੱਕ ਦੀ ਫੋਨ ਦੀ ਹਾਂਜੀ ਭਾਜੀ ਫੋਨ ਨੰਬਰ ਹੈ ਜੀ 6284744127 ਹਾਂਜੀ 6284744127 ਹਾਂਜੀ ਬਾਕੀ ਭਾਜੀ ਆਪਾਂ ਸ਼ੁਰੂ ਤੋਂ ਬੇਨਤੀ ਕੀਤੀ ਫਿਰ ਇਹੋ ਹੀ ਬੇਨਤੀ ਹੈ ਆਪਣੀ ਹਾਂਜੀ ਵੀ ਆਪ ਦੀ ਵੀਡੀਓ ਪਰਿਵਾਰ ਦੇ ਵਿੱਚ ਬੈਠ ਕੇ ਤੇ ਫਿਰ ਆਪਾਂ ਨੂੰ ਸਾਈ ਬੈਨਾ ਪਾਉ ਡੰਗਰ ਪਸੰਦ ਕਰਕੇ ਠੀਕ ਹੈ ਤੇ ਵੀਡੀਓ ਦੇ ਵਿੱਚ ਜਦੋਂ ਆਪਾਂ ਨੂੰ ਕੋਈ ਸਾਈ ਪਾਉਂਦਾ ਸਾਈ ਦਾ ਭਾਜੀ ਸਮਾਂ ਸੀਮਤ ਹੁੰਦਾ ਹਾਂਜੀ ਹਾਂਜੀ ਇਹ ਨਹੀਂ ਦਾਬੀ ਦੋ ਤਿੰਨ ਦਿਨ ਆਪਾਂ ਮੈਂ ਨਹੀਂ ਵੀ ਮੰਨ ਲਓ ਲਿਆਉਣੇ ਅਸੀਂ ਰੱਖ ਨਹੀਂ ਸਕਦੇ ਤੇ ਹਾਂ ਇਹਦੇ ਗੱਲ ਜੇ ਇਹਨੇ ਢਕਣੀ ਆ ਤੇ ਕੋ ਬਿਆਨਾ ਆਪਾਂ ਨੂੰ 10000 ਪਾ ਦੇ ਘਰੇ ਆ ਕੇ ਮੈਂ ਆਪਦੀ ਚੈੱਕ ਕਰਕੇ ਵੇਖ ਕੇ ਨਾ ਇਹ ਨਹੀਂ ਆਪਾਂ ਦੇ ਵੀ ਫੋਨ ਤੇ ਹੀ ਪਾਵੇ ਹਾਂਜੀ ਹਾਂਜੀ ਘਰੇ ਆ ਕੇ ਵੇਖ ਕੇ ਹਾਂਜੀ ਆਪਾਂ ਦੇ ਜਾਂਨੇ ਆ ਭਾਵੇਂ ਆਪਣਾ ਨੂੰ ਜ਼ੁਬਾਨੀ ਗੱਲ ਕਰ ਲੇ ਗੱਲ ਪੱਕੀ ਕਰੇ ਵੀ ਆਉਣਾ ਆਉਣਾ ਖਰਾਬ ਨਾ ਕਰੀ ਭਾਵੇਂ ਆਪਾਂ ਨੂੰ ਕੋਸਾਈ ਨਾ ਬਰ ਲਾਰਾ ਨਾ ਲਾਵੇ ਕਿਉਂਕਿ ਆਪਾਂ ਇਹ ਨਹੀਂ ਆ ਵੀ ਅਗਲਾ 10000 ਪਾ ਦੇ ਆਪਾਂ ਨੂੰ ਭਾਵੇਂ ਸਾਬੀ ਨਾ ਬਰ ਠੀਕ ਹੈ ਆਪਾਂ ਨਹੀਂ ਠੀਕ ਠੀਕ ਗੱਲੇ ਆ ਵੀ ਆਵੇ ਖਰਾਬ ਨ ਇੱਕ ਦਾਨੇ ਨਾਲ ਹਾਗਰ ਤੇ ਦੂਜੇ ਭੈਣ ਭਰਾ ਮੋੜਨੇ ਪਈ ਮੋੜਦੇ ਪੈਂਦੇ ਹਾਂ ਜੀ ਇਹ ਕਈ ਰੋ ਦੋਵੇਂ ਪਾਸੇ ਬੰਦਾ ਦੋਵੇਂ ਪਾਸੇ ਰਹਿੰਦਾ ਹੈ ਨਾ ਤੇ ਵੀਡੀਓ ਪਰਿਵਾਰ ਦੇ ਵਿੱਚ ਬੈਠ ਕੇ ਪਸੰਦ ਕਰਕੇ ਫਿਰ ਆਪਾਂ ਨੂੰ ਫੋਨ ਲਾਓ ਤੇ ਘਰੇ ਆ ਕੇ ਤੇ ਆਪ ਦੀ ਤਸਲੀ ਕਰ ਠੀਕ ਹੈ ਸਤਿ ਸ਼੍ਰੀ ਅਕਾਲ ਜੀ ਧੰਨਵਾਦ